ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗੁਰਸਿੰਦਰ ਕੋਲ ਪਹੁੰਚ ਚੁੱਕੇ ਆ। ਦੇਖੋ ਅੱਜ ਬਾਈ ਨੇ ਪੰਜ ਛੇ ਲਗਭਗ ਝੋਟੀਆਂ ਸੇਲ ਆ ਤੇ ਬਾਕੀ ਬਾਈ ਜੀ ਨੇ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਮਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਜੀ।
ਬਾਕੀ Sandeep dairy farm ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਤੇ ਆਸ ਕਰਦੇ ਹਾਂ ਵੀ ਸਾਰੇ ਤੰਦਰੁਸਤ ਰਹੋ ਤੇ ਗੁਰੂ ਰਾਮਦਾਸ ਤੁਹਾਡੇ ਤੇ ਚੜ੍ਹਦੀ ਕਲਾ ਰੱਖੇ।
ਵਾਹ ਜੀ ਵਾਹ ਵਾਹ।
ਤੇ ਬਾਕੀ ਕਾਰੋਬਾਰ ਸੰਦੀਪ ਸਿੰਘ ਇਦਾਂ ਚੱਲਦੇ ਰਹਿੰਦੇ ਆ, ਇਹ ਸਾਨੂੰ ਚੰਗਾ ਬਣਾਉਂਦੇ ਆ, ਇਹੋ ਮਾੜਾ ਬਣਾਉਂਦੇ।
ਬਿਲਕੁਲ ਜੀ।
ਤੇ ਹਰ ਬੰਦੇ ਨੂੰ ਇਹੋ ਕਹੀਦਾ ਵੀ ਚੰਗਾ ਲਓ ਤੇ ਚੰਗਾ ਵੇਚੋ, ਥੋੜੀ ਜਿਹੀ ਇਮਾਨਦਾਰੀ ਰੱਖੀਏ ਤੇ ਕਾਰੋਬਾਰ ਚੱਲਦਾ ਵਾ।
ਚੰਗਾ, ਬਿਲਕੁਲ। ਹਾਂਜੀ ਹਾਂਜੀ
ਤੇ ਬੜੀ ਬਾਬੇ ਦੀ ਕਿਰਪਾ, ਕਾਰੋਬਾਰ ਚੱਲਣ ਡਿਆ ਵਾ। ਵੀਡੀਓ ਦੇ ਥਰੂ ਵੀ ਮਾਲ ਵਿਕੀ ਜਾਂਦਾ, ਕੋਈ ਉੱਦਾਂ ਵੀ ਭੈਣ ਭਰਾ ਜਿਹੜੇ ਸਾਡੇ ਬਾਪੂ ਦੇ ਜਿਹੜੇ ਵੀ ਪਹਿਲਾਂ ਦੇ ਹੈਗੇ ਨੇ, ਉਹ ਸਾਡੇ ਵੇਖ ਕੇ ਚਲੋ ਉਹਨਾਂ ਨੂੰ ਪਤਾ ਵੀ ਕੰਮ ਕਰਦੇ ਆ ਤੇ ਆਈ ਜਾਂਦੇ ਆ।
ਹਾਂਜੀ ਹਾਂਜੀ। ਪਹਿਲੇ ਪਹਿਲੇ ਅ, ਆ ਚਲੋ
ਤੇ ਬੜੀ ਸਤਿਗੁਰ ਦੀ ਮਿਹਰ ਆ ਜੀ।
ਚਲੋ ਚਲੋ ਐ
ਤੇ ਇੱਦਾਂ ਵਾ ਵੀ ਅੱਜ ਨਗ ਪੰਜ ਨੇ ਆਪਣੇ ਕੋਲ ਤੇ ਦੋ ਦੂਜਾ ਸੂਆ ਝੋਟੀਆਂ ਨੇ ਆਹ ਵਾਲੀਆਂ, ਬਾਕੀ ਪਹਿਲਣਾ ਨੇ।
ਹਾਂਜੀ ਹਾਂਜੀ। ਪਹਿਲਾਂ
ਤੇ ਜਿੰਨੇ ਵੀ ਮੇਰਾ ਵੀਰ ਆਉਣਾ, ਆਓ ਤਸੱਲੀ ਕਰਕੇ ਇੱਥੇ ਤੇ ਫੇਰ ਲੈ ਜਾਓ, ਠੀਕ ਹੈ ਜੀ।
ਬਾਜੀ ਬਿਲਕੁਲ ਬਿਲਕੁਲ
ਤੇ ਕਿਉਂ ਲਾਮੇ ਦੇਣ ਨਾਲੋਂ ਚੰਗਾ ਆਪਾਂ ਤਸੱਲੀ ਕਰ ਲਿਆ ਕਰੀਏ।
ਬਿਲਕੁਲ ਜੀ।
ਤੇ ਆਹ ਸੰਦੀਪ ਸਿੰਘ ਰਾਤ ਦੀ ਝੋਟੀ ਸੂਈ ਕੱਲ, ਇਹ ਕੱਲ ਸ਼ਾਮੀ ਚਾਰ ਵਜੇ ਸੂਈ ਤੇ ਰਾਤ ਇਹਨੇ ਜੇਰ ਸੁੱਟੀ ਹੈ।
ਅੱਛਾ ਜੀ, ਠੀਕ ਆ। ਹਾਂਜੀ ਹਾਂ ਹਾਂਜੀ ਹਾਂਜੀ।
ਤੇ ਹੁਣ ਵੈਸੇ ਮੈਂ ਹੁਣ ਝੂਠ ਬੋਲਣਾ ਤੇ ਕਹਿ ਛੱਡੀਏ, ਸਵੇਰੇ ਜਿਹੜਾ ਤਿੰਨ ਕਿਲੋ ਦੁੱਧ ਦਾ ਬੋਲਾ ਕੱਢਿਆ, ਠੀਕ ਹੈ ਜੀ।
ਬੋਲਾ ਕਰੋ, ਠੀਕ ਠੀਕ ਆ।
ਤੇ ਹੁਣ ਦੁਬਾਰਾ ਦੁੱਧ ਤੋਂ ਚੱਲੂਗੀ। ਦੂਜਾ ਸੂਆ, ਛੇ ਦੰਦ ਤੇ ਪਹਿਲੇ ਸੂਏ ਗਿਆਰਾਂ ਦਿੱਤਾ, ਠੀਕ ਹੈ ਜੀ।
ਠੀਕ ਆ, ਠੀਕ ਯਾਰ ਠੀਕ ਹੈ, ਠੀਕ ਬਿਲਕੁਲ।
ਐਵੇਂ ਗੱਪ ਲਾਉਣੀ ਆ ਤੇ ਫਿਰ ਪੰਦਰਾਂ ਦਿੱਤਾ ਵਾ। ਇਹ ਵੈਸੇ ਇੱਕ ਗੱਲ ਆ ਵੀ ਉਹ ਬੜਾ ਇੱਕ ਸਿਆਣਾ ਵਪਾਰੀ ਆ ਸਾਡਾ ਇੱਕ ਏਰੀਏ ਦਾ, ਉਹ ਆਂਦਾ ਜੇ ਤੁਸੀਂ ਝੂਠ ਨਹੀਂ ਨਾ ਬੋਲਦੇ ਤੇ ਲੋਕ ਕਹਿੰਦੇ ਆ ਵੀ ਨਹੀਂ ਯਾਰ ਫੋਨ ਕੀ ਕਰਨਾ ਵਾ, ਦੁੱਧ ਥੋੜਾ ਵਾ।
ਨਹੀਂ ਛੋੜੀ ਜਿਹੀ। ਹਾਂ
ਸਾਡੇ ਕੋਲ ਆ ਕੇ ਰਾਤ ਦੀ ਸੂਈ ਜਿਹੜੀ ਮਹੀਂ ਜੇਰ ਸੁੱਟਣੀ ਹੁੰਦੀ ਆ ਜੀ ਉਹਨੇ, ਉਹਦਾ ਦੁੱਧ ਪੁੱਛਣਗੇ ਕਿੰਨਾ ਦੁੱਧ ਅੱਜ, ਕਿੰਨਾ ਦੁੱਧ ਅੱਜ।
ਹਾਂਜੀ ਹਾਂ
ਤੇ ਜੇ ਆਪਾਂ ਜਾਂਦੇ ਆ ਨਾ ਇਹਨਾਂ ਦੇ ਘਰਾਂ 'ਚ ਤੇ ਸਾਨੂੰ ਪਤਾ ਕਿ ਅਜੇ ਨਾ ਭਾਲ ਜੇ ਆਹ ਵੇਖੋ ਆਹ ਸਾਈਡ ਤੇ ਨਾ ਅਜੇ ਭਾਲ ਵਾ ਜਿੱਧਰ ਬਹਿੰਦੀ ਆ, ਬਣੀ ਬੁਣੀ ਬਹੁਤ ਸੀ ਝੋਟੀ ਤੇ ਥੋੜਾ ਜਿਹਾ ਅਜੇ ਵੀ ਰੰਗ ਸ਼ਾਹ ਕਾਲੀ ਹੈ ਬਈ, ਸਾਰੀ ਕਾਲੀ ਹੈ।
ਹਾਂਜੀ। ਹਾਂ ਹੂੰ ਬਿਲਕੁਲ। ਹਾਂ ਨਹੀਂ ਸੋਹਣੀ ਜੋੜੀ, ਰੰਗ ਬਹੁਤ ਸੋਹਣਾ।
ਬਾਕੀ ਹਾਈਟ ਲੈਂਥ ਵਾਲੀ ਆ, ਪੂਰੀ ਵੱਡੀ ਆ ਵੇਖੋ,
ਬਿਲਕੁਲ ਜੀ। ਹਾਂਜੀ ਕੱਟਾ ਹੀ ਮਗਰ।
ਕੱਟਾ ਕੱਟਾ।
ਚਲੋ ਠੀਕ ਹੈ।
ਤੇ ਇਹਦਾ ਸੰਦੀਪ ਮੁੱਲ ਜਿਹੜਾ ਨਾ ਇਹਦਾ ਉਹ ਹੈਗਾ ਇੱਕ ਪੰਜ।
ਹਾਂਜੀ
ਤੇ ਆਪਾਂ ਵੀਡੀਓ ਦੇ ਮੁੱਲ ਅੱਜ ਛੋਟੇ ਛੋਟੇ ਕਰਾਂਗੇ, ਜਿਹੜੇ ਨਾ ਛੋਟ ਕਰਦੀ ਹੈ ਵਿੱਚੋਂ।
ਬਿਲਕੁਲ ਛੋੜੇ ਜੀ, ਬਿਲਕੁਲ ਛੋੜੀ ਗੱਲ।
ਲੱਖ ਦੀ ਦੇਣੀ ਆ ਤੇ ਹਜ਼ਾਰ ਛੋਟ ਅੱਜ ਪੱਕਾ ਹੀ ਪੂਰਾ ਰੱਖਿਆ ਕਰਨਾ ਵੀ ਚੱਲ ਜਿਹੜਾ ਲੈ ਜੇ ਲੈ ਜੇ, ਠੀਕ ਹੈ ਜੀ।
ਚਲੋ ਨੜਿਨਵੇਂ ਹਜ਼ਾਰ ਪੱਕਾ ਹੀ, ਬਸ ਠੀਕ, ਬਸ ਠੀਕ ਆ ਜਾਓ।
ਵੇਚਣੀਆਂ ਨੇ ਮਈਆਂ।
ਨਹੀਂ ਬਿਲਕੁਲ।
ਤੇ ਇਦਾਂ ਵਾ ਵੀ ਉਹ ਆਪਣਾ ਆਹ ਜਿਹੜੀ ਝੋਟੀ ਜੇ, ਇਹ ਵੀ ਦੂਜਾ ਸੂਆ ਜੇ, ਇਹਦੇ ਕੋਲ ਬਾਰਾਂ ਜਾਂ ਤੇਰਾਂ ਕਿਲੋ ਦੁੱਧ ਆ ਇਸ ਟਾਈਮ ਤੇ, ਇਹ ਤਿਆਰ ਆ।
ਹਾਂਜੀ ਹਾਂਜੀ। ਹੂੰ
ਤੇ ਬਾਕੀ ਆ ਕੱਢਿਓ ਬਾਹਰ ਬਈ।
ਇਹ ਵੀ ਖੋਲੋ।
ਹਾਂ,
ਲਓ ਜੀ, ਕੱਟਾ ਹੀ ਮਗਰ ਦੇ ਵੀ।
ਕੱਟਾ ਵੀ ਇਹਦੇ ਮਗਰ ਆ ਜੀ। ਆ ਪੂਰੀ ਨਸਲ ਜਾਤ ਪਾਤ ਹਰ ਪਾਸੇ ਪੂਰੀ ਝੋਟੀ ਆ।
ਨਹੀਂ ਠੀਕ ਆ।
ਆ ਵੇਖਿਓ ਬਲੈਕੀ ਗਾਵਾਂ ਵਾਂਗੂ ਤੁਰੂਗੀ।
ਵਾਕਿਆ ਲੈ ਲੇਵਾ ਹਨਾ ਜੀ।
ਹਾਂ, ਆ ਪੂਰੀ ਫਸਟ ਕਲਾਸ। ਸ਼ੰਭੂ ਬਾਲ ਅੱਗੇ ਰੱਖੋ ਵੇਖ,
ਹਾਂ
ਆ ਵਧੀਆ ਟੌਪ ਦੀ ਬਰੀਡ ਦੀ ਹੈ ਇਹ। ਇਹ ਕੱਟੀ ਦੁੱਧ ਪਾ ਦੂਗੀ ਪੰਦਰਾਂ ਕਿਲੋ ਬਾਈ।
ਲੈ ਬੜਾ ਜੋੜਾ ਹੈ ਝੋਟੀ ਦਾ ਜੀ।
ਹਾਂ, ਇਹ ਇਹ ਝੋਟੀ ਪੰਦਰਾਂ ਕਿਲੋ ਦੁੱਧ ਦਊ ਬਾਈ।
ਹਾਂ,
ਹਾਂ, ਅਜੇ ਨਾ ਮੈਂ ਝੋਟੀ ਇਹ ਲਈ ਆ ਫਾਰਮ ਚੋਂ, ਗਾਵਾਂ ਦੇ ਫਾਰਮ, ਤੇ ਅਜੇ ਝੋਟੀ ਮੇਰੇ ਕੋਲ ਉਪਰਾ ਡਈ ਹੈ ਕਰਨ ਵੀ ਪੂਰਾ ਰੱਜ ਕੇ ਨਹੀਂ ਖਾਣ ਲੱਗੀ, ਤੇ ਜਦੋਂ ਖਾਣ ਲੱਗ ਪਈ ਨਾ ਉਹਨਾਂ ਖੁੱਲੀ ਛੱਡੀ ਤੇ ਰੱਜ ਕੇ ਖਾਣ ਲੱਗ ਪਈ ਤੇ ਝੋਟੀ ਦੁੱਧ ਪੰਦਰਾਂ ਕਿਲੋ ਦੇ।
ਅੱਛਾ, ਠੀਕ ਹੈ। ਹਾਂਜੀ ਹਾਂਜੀ। ਹਾਂ, ਪੰਦਰਾਂ, ਬਿਲਕੁਲ ਬਿਲਕੁਲ ਜੀ।
ਹਾਂ, ਬਾਕੀ ਇਹ ਅਸੀਂ ਜਿਹੜਾ ਤੁਹਾਨੂੰ ਦੱਸ ਦਿੰਦੇ ਆ ਵੀ ਪੂਰੀ ਨਸਲ ਦੀ ਆ, ਜਿੱਦਾਂ ਵੀ ਪੂਰੀ ਬਰੀਡ ਵਾਲੀ ਆ। ਤੇ ਇਹ ਵੀ ਸੰਦੀਪ ਸਿੰਘ ਮੁੱਲ ਆ ਜੇ, ਇਹਦਾ ਵੀ ਸ਼ਾਰਟਕਟ ਮੁੱਲ ਪਤਾ ਮੁੱਲ ਅਸੀਂ ਕਰਦੇ ਆ ਇੱਕ ਤੀਹ ਇਹਦਾ, ਤੇ ਆਪਾਂ ਇਹ ਇੱਕ ਵੀਹ ਦੀ ਦੇ ਦੇਣੀ ਆ ਤੇ ਹਜ਼ਾਰ ਛੋਟ ਬਸ।
ਹਾਂਜੀ ਹਾਂਜੀ। ਇੱਕ ਉੱਨੀ, ਚਲੋ ਠੀਕ,
ਜਿਹੜਾ ਜਿਹੜਾ ਮੁੱਲ ਜਿੱਦਾਂ ਜਿੱਦਾਂ ਲਾਇਆ ਨਾ ਉਦਾਂ ਉਦਾਂ ਦੇ ਮੁੱਲ ਆਪਾਂ ਕਰਦੇ।
ਬਿਲਕੁਲ, ਬਸ ਠੀਕ,
ਬਾਕੀ ਪੰਦਰਾਂ ਕਿਲੋ ਵਾਲੀ ਪਿਓਰ ਝੋਟੀ ਆ ਵੀ ਗਾਂ ਦਾ ਲੇਵਾ।
ਚਲੋ ਨਹੀਂ ਠੀਕ ਠੀਕ।
ਆ ਬੱਚਾ ਦੋ ਦੰਦ ਆ ਜੀ।
ਇਹ ਦੋ ਦੰਦ, ਇੱਕ
ਇੱਕ ਮਿੰਟ ਬਈ, ਆਹ ਵੇਖੋ, ਐ ਵੇਖੋ ਥਣ ਵੇਖਾ ਲਓ,
ਹੂੰ ਨਹੀਂ ਭਾਜੀ, ਦੋ
ਥੋੜਾ ਘਾਬਰਦੀ ਆ, ਪਰ ਇਹ ਵੀ ਗਾਂ ਹੈ, ਇਹ ਵੀ ਗਾਂ ਆ, ਵਲੈਤੀ ਗਾਂ ਆ।
ਠੀਕ ਗਾਇ ਚੀਜ਼ ਵੇਖੋ।
ਇਹਨੂੰ ਅੱਜ ਸੂਈ ਨੂੰ ਪੰਜ ਕੁ ਦਿਨ ਹੋਏ ਨੇ, ਇਹਦੇ ਥੱਲੇ ਦਸ ਕਿਲੋ ਦੁੱਧ ਆ। ਅਜੇ ਦੋ ਦੇ ਦੰਦ ਨੇ ਕੱਢੇ ਆ ਮਾੜੇ ਮਾੜੇ, ਤੇ ਵੇਖੋ ਕਰੂਗੀ ਪੂਰਾ ਜੀ।
ਅੱਛਾ, ਹਾਂ ਬਾਕੀ ਦੁੱਧ ਵਾਹ ਕਰੂ ਝੋਟੀ ਦਾ। ਹੂੰ
ਵੇਖੋ ਪੂਰੀ ਐ ਜਿੱਦਾਂ ਕਹਿੰਦੇ ਨਾ ਵੀ ਗਾਂ ਆ।
ਨਹੀਂ ਠੀਕ ਹੈ।
ਲੰਮੀ ਤੋਰ ਦੋ, ਲੰਮੀ ਲੰਮੀ, ਪੂਰਾ ਵਧੀਆ ਟੌਪ ਦਾ ਥਣ ਕਿ ਵੇਖੋ।
ਖਾਣਾ ਵੀ ਖੁੰਬਾ ਹੀ ਆਏਗੀ। ਹਾਂ,
ਬਾਕੀ ਪੁੱਠਾ ਪੱਠਾ ਕਿੱਡਾ ਸਿੱਧਾ ਵਾ, ਸਿਧਾਈ ਸਿੱਧੀ ਵੇਖੋ ਇਹਦੀ ਹਰ ਪਾਸੇ ਪੂਰੀ ਕਿਨਾਰੀ।
ਇਹਦੇ ਮਗਰ ਕੱਟੀ, ਇਹਦੇ ਮਗਰ ਕੱਟਾ ਹੀ।
ਇਹਦੇ ਮਗਰ ਕਟਾ ਕਟਾ ਹੀ
ਬਸ ਠੀਕ,
ਆ। ਜਿੰਨੇ ਲੈਣੀ ਆ ਆਪਣੀ ਵੇਖ ਜਾਜ ਕੇ ਤਸੱਲੀ ਕਰਕੇ ਲੈ ਮੇਰਾ ਵੀ।
ਬਿਲਕੁਲ। ਹਾਂਜੀ ਹਾਂਜੀ ਬਾਈ ਜੀ।
ਬਾਕੀ ਦੋਂਦੀਆਂ ਕੱਟੀਆਂ ਬਾਈ ਇਹ ਲੱਭਦੀਆਂ ਘੱਟ ਨੇ, ਘੱਟ ਮਿਲਦੀਆਂ।
ਨਹੀਂ ਨਾ, ਬਿਲਕੁਲ ਘੱਟ ਮਿਲ।
ਕਹੀਦਾ ਨਾ ਵੀ ਇਦਾਂ ਦੀਆਂ ਕੱਟੀਆਂ ਜੇ ਲੇਵੇ ਭਾਂਡੇ ਵਾਲੀਆਂ, ਥਣ ਥੁਣ ਸਾ ਚੰਗਾ ਲੱਗਾ ਹੋਵੇ।
ਹਾਂਜੀ
ਇਹ ਵੀ ਕੱਟੀ ਇੱਕ ਤੀਹ ਚਾਲੀ ਵਾਲੀ ਆ, ਪਰ ਅਸੀਂ ਹੁਣ ਵੀਡੀਓ ਦੇ ਮੁੱਲ ਹੀ ਨਹੀਂ ਅੱਜ ਕਰਨਾ, ਮੁੱਲ ਹੀ ਉਹਨਾਂ ਉਹਨਾਂ ਕਰਨਾ ਜਿਹੜਾ ਦੇ ਦੇਣੀਆਂ ਨੇ ਤੇ ਅਗਲਾ ਲੈ ਜੇ।
ਹਾਂਜੀ ਜੀ, ਬਿਲਕੁਲ।
ਇਹਦਾ ਮੁੱਲ ਇੱਕ ਵੀਹ ਆ, ਆਪਾਂ ਇੱਕ ਪੰਦਰਾਂ ਦੀ ਦੇ ਦਾਂਗੇ, ਉਹ ਚੋਂ ਛੋਟ ਕਰ।
ਹਾਂਜੀ, ਇੱਕ ਪੰਦਰਾਂ ਦੇ, ਚਲੋ ਠੀਕ ਠੀਕ।
ਠੀਕ ਆ ਜੀ।
ਤੇ ਇਹ ਵੀ ਪਹਿਲਾ ਸੂਆ।
ਇਹ ਵੀ ਪਹਿਲਾ ਸੂਆ, ਇਹ ਵੀ ਸੰਦੀਪ ਸੂਈ ਹੈ ਪਰਸੋਂ ਸ਼ਾਮ ਦੀ।
ਹਾਂਜੀ,
ਅਜੇ ਝੋਟੀ ਬੌਲੇ ਤੋਂ ਖਾਲੀ ਕੀਤੀ ਹੈ, ਬੌਲਾ ਸੱਤ ਕਿਲੋ ਆ, ਉਹ ਕਹਿ ਲੈ ਵੀ ਨੌ ਕਿਲੋ ਦਸ ਕਿਲੋ ਉਹ ਨਹੀਂਗਾ, ਚਲੋ ਦਸ ਕਿਲੋ ਦੁੱਧ ਦੇ ਦਊਗੀ।
ਹਾਂ, ਅੱਛਾ, ਠੀਕ ਆ। ਹਾਂ,
ਤੇ ਇਦਾਂ ਵਾ ਵੀ ਦੋ ਤਿੰਨ ਦਿਨ ਸਾਂਭਣੀ ਪੈਣੀ ਹੈ, ਚਾਰ ਦਿਨ ਫੇਰ ਦੁੱਧ ਤੇ ਆਉਣੀ ਹੈ।
ਬਿਲਕੁਲ ਬਿਲਕੁਲ ਜੀ। ਹਾਂਜੀ,
ਤੇ ਇਹਦੇ ਮਗਰ ਕੱਟੀ ਆ, ਤੇ ਪਹਿਲੇ ਸੂਏ ਜਿਹੜੀ ਝੋਟੀ ਸਟਾਰਟਿੰਗ ਸੱਤ ਅੱਠ ਕਿਲੋ ਤੋਂ ਚੱਲਦੀ ਆ, ਉਹਨੇ ਦਸ ਕਿਲੋ ਤਾਂ ਦੇ ਹੀ ਦੇਣਾ।
ਵਾਹ, ਐ ਜੈਡ ਬਲੈਕ ਝੋਟੀ ਹੈ ਜੀ।
ਜੈਡ ਬਲੈਕ ਹੈ ਵੀ,
ਨਹੀਂ, ਬਹੁਤ ਸੋਹਣੀ ਝੋਟੀ, ਰੰਗ ਨੂੰ ਪਤਾ ਲੱਗ ਜਾਂਦਾ ਬਾਈ ਝੋਟੀਆਂ ਕਿਹੋ ਜਿਹੀਆਂ, ਨਸਲ ਪਤਾ ਲੱਗ ਜਾਂਦਾ।
ਨਸਲ ਦਾ ਪੂਰਾ ਵਾ। ਬਾਕੀ ਇਹ ਵੀ ਜਿੱਦਾਂ ਉਹ ਭਾਅ ਭੂ ਬੜਾ ਚੰਗਾ ਇਹਨਾਂ ਦਾ,
ਹਾਂਜੀ,
ਛੋਟੀ ਕਮਾਈ ਵਾਲੀਆਂ ਨੇ।
ਬਿਲਕੁਲ।
ਬਾਕੀ ਔਲ ਨਹੀਂ, ਔਲ ਨਹੀਂ ਕੋਈ, ਹਾਂ ਬਿਲਕੁਲ ਨਹੀਂ ਔਲ।
ਉਹ ਹਾਂਜੀ ਹਾਂਜੀ, ਮੇਨ ਤਾਂ ਗੱਲ ਆ ਕਿ ਆ ਹੈ ਨਾ ਭਾਜੀ।
ਆ ਦੇ
ਠੀਕ
ਠੀਕ ਹੈ ਜੀ।
ਠੀਕ।
ਨਸਲ ਨੁਸਲ ਬੜੀ, ਇਹਦੇ ਮਗਰ ਕੱਟੀ ਉਹ ਵੀ ਇਦਾਂ ਦੀ ਸੇਮ।
ਹਾਂ,
ਥੋੜਾ
ਹਾਂਜੀ।
ਇਹਦਾ ਸੰਦੀਪ ਮੁੱਲ ਨੱਬੇ ਦੀ ਦੇ ਦਾਂਗੇ, ਵਿੱਚੋਂ ਛੋਟ ਕਰ ਦਾਂਗੇ ਦੋ ਹਜ਼ਾਰ।
ਅਠਾਸੀ ਹਜ਼ਾਰ ਦੀ।
ਹਾਂ, ਆਵੇਂ ਮੁੱਲ ਕਰਦੇ ਰਹੇ ਇੱਕ ਉਹਦਾ ਕੱਟੀ ਇੱਕ ਪੰਜ ਦੀ ਵਿਕਣ ਵਾਲੀ ਹੈ।
ਚਲੋ ਠੀਕ। ਨਹੀਂ ਬਿਲਕੁਲ। ਹਾਂ, ਨਹੀਂ ਸੋਹਣੀ ਝੋਟੀ।
ਵੀ ਚਲੋ ਅਸੀਂ ਕੋਈ ਵੀਡੀਓ ਦੇ ਉੱਤੇ ਆਨੇ ਆ ਵੀ ਚਲੋ ਸਾਡਾ ਵੀ ਰੋਟੀ ਪਾਣੀ ਬਣੀ ਜਾਂਦਾ ਤੇ ਮਾਲ ਅਗਲਾ ਲੈ ਜੇ।
ਬ- ਬਾਜੀ ਮਾਲ ਵਿੱਚ।
ਤੇ ਮੇਰਾ ਭੈਣ ਭਰਾ ਕੋਈ ਵੀ ਜਿਹਨੇ ਆ ਕਰਨੀ ਆ ਗੱਲ ਫੋਨ ਤੇ, ਉਹ ਬਹੁਤਾ ਮੱਥਾ ਨਾ ਮਰਵਾਇਓ, ਕਿਉਂਕਿ ਮੁੱਲ ਕੀਤੇ ਨੇ ਬਿਲਕੁਲ ਦੇਣ ਦੂਣ ਵਾਲੇ, ਨਫਾ ਰੱਖ ਕੇ।
ਹਾਂਜੀ। ਬਸ ਠੀਕ ਨਾ ਫੜਾ।
ਉਹ ਵੀ ਕੱਲ ਦੀ ਸੂਈ ਹੈ ਨਾ, ਉਹ ਦੰਦਾਂ 'ਚ ਪੂਰੀ ਹੈ, ਸੂਆ ਪਹਿਲਾ ਤੇ ਸੂਈ ਸੂਈ ਉਹ ਕੱਲ ਰਾਤ ਦੀ ਹੈ ਤੇ ਬੌਲੇ ਦੀ ਸਟਾਰਟਿੰਗ ਇਹਦੀ ਵੀ ਸੱਤ ਤੋਂ ਅੱਠ ਕਿਲੋ ਦੀ ਹੈ।
ਇਹ ਵੀ ਦੋ ਦੰਦ ਜੀ, ਦੰਦਾਂ ਪੂਰੇ ਆ। ਪਹਿਲਾ ਸੂਆ ਜੀ। ਹੂੰ। ਸੱਤ ਅੱਠ ਕਿਲੋ ਹੈ।
ਹਾਂ, ਸਟਾਰਟਿੰਗ ਜਿਹੜੀ ਹੈ
ਠੀਕ ਆ, ਲਓ।
ਨੇੜੇ ਲਾ ਦੀ ਆ। ਬਾਕੀ ਸੀਲ ਠੰਡੀਆਂ ਨੇ ਝੋਟੀਆਂ, ਜਿੰਨੇ ਵੀ ਲੈਣੀਆਂ ਨੇ ਉਹ ਆਪਣਾ ਆ ਕੇ ਤਸੱਲੀ ਕਰ।
ਹੂੰ।
ਚੰਗਾ। ਇਹ ਸੰਦੀਪ ਸਿੰਘ ਆਪਣਾ ਝੋਟੀ ਆਪਾਂ ਨਾ ਮੁੱਲ ਇਹਦਾ ਵੀ ਨਹੀਂ ਜ਼ਿਆਦਾ, ਲਾਸਟ ਪੀਸ ਆ।
ਹਾਂਜੀ।
ਇਹਦਾ ਮੁੱਲ ਬਸ ਦੇਣ ਹਾਂ ਤੇ ਨਾ ਵਾਲੀ ਗੱਲ ਆ, ਅੱਸੀ ਦੀ ਦੇ ਦਾਂ, ਹਜ਼ਾਰ ਰੁਪਇਆ ਛੋਟ ਕਰਦਾ।
ਅੱਸੀ ਹਜ਼ਾਰ। ਚਲੋ ਉਨਾਸੀ, ਬਿਲਕੁਲ।
ਠੀਕ ਆ ਜੀ। ਮਤਲਬ ਐਵੇਂ ਮੁੱਲ ਕਰਦੇ ਰਹੀਏ ਆਪਾਂ, ਨੱਬੇ ਕਰ ਲਈਏ, ਪਚਾਸੀ ਕਰ ਲਈਏ, ਉਹ ਕਾ ਫਾਇਦਾ ਨਹੀਂਗਾ।
ਨਹੀਂ ਬਿਲਕੁਲ। ਨਾ ਨਾ, ਜੈ ਜੈ ਜੀ, ਮੁੱਲ ਜੈ ਜੀ।
ਵੇਚਣ ਵਾਲਾ ਕੰਮ ਹੈ, ਅਸੀਂ ਵੇਚ ਕੇ ਤੇ ਫਿਰ ਵਿਹਲੇ ਹੋਵਾਂਗੇ, ਕੱਲ ਪਰਸੋਂ ਨੂੰ ਫਿਰ ਕੋਈ ਨਵਾਂ ਮਾਲ ਆਏਗਾ ਤੇ ਫਿਰ ਵੀਡੀਓ ਬਣੇਗੀ।
ਬਿਲਕੁਲ। ਬਾ ਬਾਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਐਡਰੈਸ ਅੱਜ ਫਿਰ ਭੁੱਲ ਗਏ ਆ, ਤੇ ਐਡਰੈਸ ਐਂਡ ਤੱਕ ਨਾ ਲੋਕ ਵੀਡੀਓ ਵੇਖਦੇ ਘੱਟ ਆ, ਸਕਿਪ ਕਰਕੇ ਵੇਖ ਲੈਂਦੇ ਨਾ।
ਹਾਂਜੀ। ਹਾਂਜੀ ਹਾਂਜੀ।
ਤੇ ਐਡਰੈਸ ਪਿੰਡ ਮਾਲੀਆ, ਜ਼ਿਲ੍ਹਾ ਗੁਰਦਾਸਪੁਰ ਤੇ ਨਜ਼ਦੀਕ ਮਿਰਜੇ ਦੀਆਂ ਕਾਦੀਆਂ, ਬਟਾਲੇ ਵੱਲੋਂ ਆਉਂਦੇ ਆ ਤੇ ਇਧਰੋਂ ਗੁਰਦਾਸਪੁਰ ਵੱਲੋਂ ਆਉਂਦੇ ਆ। ਬਾਕੀ ਜਿੰਨੇ ਵੀ ਆਉਣਾ ਉਹਨੇ ਫੋਨ ਲਾ ਲੇ ਮੇਰਾ ਵੀਰ ਵੀ ਇੱਥੇ ਸੰਪਰਕ ਕਰ ਲੇ, ਇੱਥੇ ਪਹੁੰਚਾ ਦਾਂਗੇ।
ਬਸ। ਠੀਕ।
ਠੀਕ ਆ ਜੀ, ਸਾਰੇ ਸਤਿ ਸ਼੍ਰੀ ਅਕਾਲ।
ਹਾਂਜੀ।